ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੇ YouTube channel ਤੇ Facebook page ਤੇ। ਅੱਜ ਆਪਾਂ ਮਤਲਬ ਵੀ ਤੁਹਾਨੂੰ ਇੱਕ ਇਹੋ ਜਿਹੀ ਕਹਾਣੀ ਦੱਸਣ ਜਾ ਰਹੇ ਹਾਂਗੇ, ਮਤਲਬ ਜੋ ਇਹ ਕਹਾਣੀ ਸੁਣ ਕੇ ਨਾ ਤੁਹਾਡਾ ਮਤਲਬ ਹੋਸ਼ ਉੱਡ ਜਾਣਗੇ। ਤੁਹਾਡਾ ਮਤਲਬ ਵੀ ਜਿਹੜੇ ਮਾੜੇ ਦਿਲ ਵਾਲੇ ਉਹ ਵੀਡੀਓ ਅੱਜ ਦੀ ਨਾ ਵੇਖਣ ਤੇ ਬੱਚੇ ਵੀ ਅੱਜ ਦੀ ਵੀਡੀਓ ਤੋਂ ਦੂਰ ਰਹਿਣ। ਅੱਜ ਵਾਲੀ ਕਹਾਣੀ ਆਪਾਂ ਚਲੋ ਕਰਦੇ ਹਾਂ ਸਟਾਰਟ। ਅਮਰੀਕਾ ਸ਼ਹਿਰ ਆ ਜਿਹੜਾ, ਉੱਥੇ ਵੈਸਟ ਪਲੇਨ ਨਾ ਫਾਈਟ 'ਚ ਇੱਕ ਛੋਟਾ ਜਿਹਾ ਕਸਬਾ ਗਾ, ਬਾਹਲਾ ਵੱਡਾ ਨਹੀਂ, ਜਿਵੇਂ ਆਪਣੇ ਪਿੰਡ ਹੁੰਦੇ ਹੈਗੇ ਉੱਦਾਂ ਹੀ ਮਤਲਬ ਇੱਕ ਛੋਟਾ ਜਿਹਾ ਪਿੰਡ ਹੈਗਾ ਤੇ ਉੱਥੇ ਆਪਸ 'ਚ ਭਾਈਚਾਰੇ ਦੇ ਲੋਕ ਰਹਿੰਦੇ ਹੈਗੇ। ਉੱਥੇ ਨਾ ਇੱਕ ਮਤਲਬ ਹਾਰਡਵੇਅਰ ਮਤਲਬ ਵੀ ਦੁਕਾਨ ਹੁੰਦੀ, ਹਾਰਡਵੇਅਰ ਦੀ ਦੁਕਾਨ ਹੁੰਦੀ ਹੈਗੀ। ਇਹ ਗੱਲ ਮੈਂ ਜਿਹੜੀ ਅੱਜ ਤੁਹਾਨੂੰ ਦੱਸਣ ਜਾ ਰਿਹਾ, ਇਹ 16 ਨਵੰਬਰ 1957 ਦੀ ਹੈਗੀ ਤੇ ਦੁਕਾਨ ਦੀ ਮਾਲਕਣ ਦਾ ਨਾਮ ਹੁੰਦਾ ਬਰਨੀਸ ਬੋਡਨ। ਤੇ ਮਤਲਬ ਵੀ ਨਾ ਉਹ ਜਦੋਂ ਇੱਕ ਦਿਨ ਉਹ ਗਾਇਬ ਹੋ ਜਾਂਦੀ ਹੈਗੀ 16 ਨਵੰਬਰ ਨੂੰ। 16 ਨਵੰਬਰ ਨੂੰ ਉਹ ਦੁਕਾਨ ਤੋਂ ਗਾਇਬ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਫਿਰ ਸ਼ਾਮ ਹੋ ਜਾਂਦੀ ਹੈ। ਸ਼ਾਮ ਹੁੰਦੇ ਹੁੰਦੇ ਨਾ ਉਹਦਾ ਮਤਲਬ ਵੀ ਜਿਹੜਾ ਬੇਟਾ ਗਾ ਉਹ ਆ ਜਾਂਦਾ ਆਪਦੇ ਕੰਮ ਤੋਂ, ਡਿਊਟੀ ਤੋਂ। ਉਹਦਾ ਮੁੰਡਾ ਦਾ ਨਾਮ ਹੁੰਦਾ ਫਰੈਂਕ ਤੇ ਉਹਦਾ ਕੰਮ ਹੁੰਦਾ ਗਾ ਪੁਲਿਸ ਵਾਲਾ ਹੁੰਦਾ ਗਾ ਉੱਥੇ। ਤੇ ਸ਼ਾਮ ਤੋਂ ਜਦੋਂ ਘਰ ਵਾਪਸ ਆਉਂਦਾ ਗਾ ਤਾਂ ਉਹ ਦੇਖਦਾ ਵੀ ਉਹਦੀ ਮਾਂ ਨਹੀਂ ਹੈ, ਸ਼ੋਪ 'ਤੇ ਵੀ ਨਹੀਂ ਹੈ ਉਹਦੀ ਮੰਮੀ। ਤੇ ਫਿਰ ਥੋੜ੍ਹੀ ਬਹੁਤ 5-10 ਮਿੰਟ ਵੇਟ ਕਰਦਾ ਗਾ। ਉਦੋਂ ਬਾਅਦ ਫਿਰ ਨਾ ਰਜਿਸਟਰ ਚੈੱਕ ਕਰਨ ਲੱਗ ਜਾਂਦਾ। ਮਤਲਬ ਪੁਲਿਸ ਵਾਲਾ ਸੀਗਾ, ਉਹਦਾ ਦਿਮਾਗ ਸੀਗਾ, ਤਾਂ ਕਰਕੇ ਉਹਨੇ ਰਜਿਸਟਰ ਹੀ ਚੱਕਿਆ ਸਿੱਧਾ ਪਹਿਲਾਂ। ਰਜਿਸਟਰ ਚੱਕ ਕੇ ਉਹ ਫਿਰ ਦੇਖਦਾ ਕਿ ਵੀ ਕਿਹਦੀ ਮਤਲਬ ਵੀ ਐਂਟਰੀ ਹੋਈ ਹੈ, ਕਿਹਦੀ ਮਤਲਬ ਐਗਜ਼ਿਟ ਹੋਇਆ ਕਿਹਦਾ। ਤੇ ਜਦੋਂ ਉਹ ਦੇਖਦਾ, ਸਾਰਿਆਂ ਨਾਲੋਂ ਲਾਸਟ ਐਂਟਰੀ ਸੀਗੀ ਜਿਹੜੀ, ਉਹ ਸੀਗੀ ਈਡੀ ਜੇਨ ਦੀ, ਈਡੀ ਜੇਨ ਦੀ ਐਂਟਰੀ ਸੀਗੀ। ਤੇ ਮਤਲਬ ਜਿਹੜਾ ਈਡੀ ਸੀਗਾ ਉਹ ਮਤਲਬ ਵੀ ਉਹਦਾ ਆਸੇ-ਪਾਸੇ ਵਧੀਆ ਮਤਲਬ ਇਮੇਜ ਬਣੀ ਹੋਈ ਸੀਗੀ ਉਹਦੀ, ਇੱਕ ਵਧੀਆ ਇਨਸਾਨ ਵਜੋਂ ਜਾਣਿਆ ਜਾਂਦਾ ਸੀਗਾ। ਤੇ ਜਿਹੜੇ ਛੋਟੇ-ਮੋਟੇ ਕੰਮ ਹੁੰਦੇ, ਮਤਲਬ ਉਹ ਕੋਈ ਛੋਟਾ ਜਿਹਾ ਕਸਬਾ ਸੀਗਾ, ਸਾਰੇ ਇੱਕ ਦੂਜੇ ਨੂੰ ਜਾਣਦੇ ਸੀਗੇ। ਤੇ ਜੋ ਉੱਥੇ ਮਤਲਬ ਵੀ ਜੇ ਕੋਈ ਟੂਟੀ ਖਰਾਬ ਹੋ ਗਈ ਤਾਂ ਵੀ ਈਡੀ ਸਹੀ ਕਰਦਾ ਸੀਗਾ, ਜੇ ਕਿਸੇ ਦਾ ਨਲ ਖਰਾਬ ਹੋ ਗਿਆ ਤਾਂ ਵੀ ਉਹ ਸਹੀ ਕਰਦਾ ਸੀਗਾ, ਕੁਛ ਪੱਖਾ, ਏਸੀ, ਕੁਛ ਵੀ ਖਰਾਬ ਹੋਏ ਉਹ ਸਹੀ ਕਰਦਾ ਸੀਗਾ ਈਡੀ। ਤਾਂ ਕਰਕੇ ਉਹਦੀ ਵਧੀਆ ਇਮੇਜ ਬਣੀ ਹੋਈ ਸੀਗੀ ਸਾਰਿਆਂ ਲਈ। ਤੇ ਫਿਰ ਉਹ ਤੋਂ ਬਾਅਦ ਜਦੋਂ ਉਹ ਫਿਰ ਪੁੱਛਣਾ ਤਾਂ ਸੀਗਾ ਵੀ ਉਹਨੂੰ ਵੀ ਤੂੰ ਲਾਸਟ ਐਂਟਰੀ, ਤੂੰ ਮੇਰੀ ਮਾਂ ਨੂੰ ਤੂੰ ਹੀ ਦੇਖਿਆ ਇਕੱਲੇ ਨੂੰ ਵੀ, ਤੇ ਉਹ ਦੱਸੋ ਕਿੱਥੇ ਹੈਗੀ। ਜਦੋਂ ਉਹਦੇ ਘਰੇ ਜਾਂਦੇ, ਉਹ ਘਰੇ ਨਹੀਂ ਹੁੰਦਾ। ਘਰੇ ਨਹੀਂ ਹੁੰਦਾ ਤਾਂ ਫਿਰ ਉਹ ਆਪਦੇ ਮਤਲਬ ਵੀ ਦੋ ਤਿੰਨ ਪੁਲਿਸ ਵਾਲਿਆਂ ਨੂੰ ਹੋਰ ਸੱਦ ਲੈਂਦਾ ਉਹਦਾ ਬੇਟਾ। ਤੇ ਜਦੋਂ ਮਤਲਬ ਵੀ ਜਾਂਦੇ ਹੈਗੇ ਉਹ ਨਾ, ਫਿਰ ਜਦੋਂ ਉਹਨਾਂ ਦੇ ਘਰ 'ਚ ਮਤਲਬ ਦਰਵਾਜ਼ਾ ਤੋੜ ਕੇ ਅੰਦਰ ਵੜ ਜਾਂਦੇ ਹੈਗੇ। ਤੇ ਜਦੋਂ ਅੰਦਰ ਵੜਦੇ ਹੈਗੇ, ਉਸ ਤੋਂ ਬਾਅਦ ਉਹਨਾਂ ਨੂੰ ਕੀ ਦੇਖਣ ਨੂੰ ਮਿਲਦਾ, ਮਤਲਬ ਬਹੁਤ ਭਿਆਨਕ ਮੰਜ਼ਰ ਉਹਨਾਂ ਦੇ ਸਾਹਮਣੇ ਆਉਂਦਾ ਹੈਗਾ। ਪਹਿਲਾਂ ਹੀ ਜਦੋਂ ਇਹ ਮਤਲਬ ਵੀ ਉਹ ਕਰਦੇ ਹੈਗੇ, ਦਰਵਾਜ਼ਾ ਤੋੜਦੇ ਹੈਗੇ, ਉਹਨਾਂ ਨੂੰ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ, ਪੂਰੀ ਗੰਦੀ, ਪੂਰੀ ਗੰਦੀ ਲਾਸ਼ਾਂ ਦੀ ਸਮੈਲ ਆਉਣ ਲੱਗ ਜਾਂਦੀ ਹੈਗੀ। ਪੁਲਿਸ ਵਾਲੇ ਹੁੰਦੇ ਸੀ, ਉਹਨਾਂ ਨੂੰ ਤਾਂ ਪਤਾ ਸੀਗਾ ਵੀ ਸਮੈਲ ਕਾਹਦੀ ਹੈਗੀ। ਤੇ ਜਦੋਂ ਅੰਦਰ ਉਹ ਜਾਂਦੇ ਆ, ਦੇਖਦੇ ਆ, ਸਾਹਮਣੇ ਇੱਕ ਬਾਲਟੀ ਪਈ ਹੁੰਦੀ ਹੈ। ਉਹ ਬਾਲਟੀ 'ਚ ਉੱਤੇ ਕੱਪੜਾ ਪਿਆ ਹੁੰਦਾ ਇੱਕ, ਉਹ ਕੱਪੜਾ ਮਤਲਬ ਵੀ ਇੱਕ ਬਰਾਊਨ ਰੰਗ ਦਾ, ਭੂਰੇ ਰੰਗ ਦਾ ਕੱਪੜਾ ਪਿਆ ਹੁੰਦਾ ਉਹ 'ਤੇ, ਬਾਲਟੀ ਉੱਪਰ। ਜਦੋਂ ਕੋਲੇ ਜਾ ਕੇ ਦੇਖਦੇ ਹੈਗੇ, ਜਦੋਂ ਕੋਲੇ ਜਾ ਕੇ ਦੇਖਦੇ ਆ ਤਾਂ ਉਹਨਾਂ ਦਾ ਮਤਲਬ ਵੀ ਦਿਲ ਦਹਿਲਾ ਜਾਂਦਾ ਗਾ, ਮਤਲਬ ਦਿਲ ਹੀ ਹਿੱਲ ਜਾਂਦਾ ਉਹਨਾਂ ਦਾ ਆਪਦਾ ਦੇਖ ਕੇ। ਉਹ ਹੁੰਦੀ ਆ ਚਮੜੀ, ਕੋਈ ਕੱਪੜਾ ਨਹੀਂ ਹੁੰਦਾ, ਚਮੜੀ ਹੁੰਦੀ ਹੈਗੀ ਉਹ। ਚਮੜੀ ਕਿਹਦੀ ਹੁੰਦੀ ਹੈਗੀ? ਮਨੁੱਖ ਦੀ, ਬੰਦੇ ਦੀ।
ਬੰਦੇ ਦੀ ਚਮੜੀ ਹੁੰਦੀ ਆ, ਮਤਲਬ ਉਹਦਾ ਇੱਕ ਕੱਪੜਾ ਬਣਾਇਆ ਹੋਇਆ ਸੀਗਾ ਚਮੜੀ ਦਾ ਅਤੇ ਉੱਤੇ ਬਾਲਟੀ ਦੇ ਰੱਖਿਆ ਹੋਇਆ ਸੀਗਾ। ਫਿਰ ਮਤਲਬ ਵੀ ਅੱਗੇ ਜਾਂਦੇ ਹੈਗੇ, ਅੱਗੇ ਉਹਨਾਂ ਨੂੰ ਕੀ ਦੇਖਣ ਨੂੰ ਮਿਲਦਾ ਗਾ? ਖੋਪੜੀਆਂ ਪਈਆਂ। ਖੋਪੜੀਆਂ ਜਿਵੇਂ ਇੱਦਾਂ ਪਈਆਂ ਸੀਗੀਆਂ, ਜਿਵੇਂ ਗਮਲੇ ਪਏ ਹੁੰਦੇ ਆਪਣੇ ਘਰਾਂ 'ਚ, ਉੱਦਾਂ ਮਤਲਬ ਵੀ ਉਹਦੇ ਕਮਰੇ 'ਚ ਖੋਪੜੀਆਂ ਪਈਆਂ ਸੀਗੀਆਂ। ਅਤੇ ਖੋਪੜੀਆਂ bed 'ਤੇ ਨਾ ਜਿਹੜਾ ਉਹਦਾ bed ਸੀਗਾ, ਉਹਦੇ ਚਾਰੇ ਪਾਸੇ ਖੋਪੜੀਆਂ ਹੀ ਖੋਪੜੀਆਂ ਸੀਗੀਆਂ। ਜਿਵੇਂ ਆਪਾਂ ਫੁੱਲ ਰੱਖਦੇ ਹੈਗੇ, ਕੁਛ ਹੋਰ ਰੱਖਦੇ ਹੈਗੇ, ਕੁਛ ਵੀ ਸਜਾਵਟ ਵਾਸਤੇ, ਉਹਨੇ ਆਪਦੀ ਤੌਰ 'ਤੇ ਸਜਾਵਟ ਵਾਸਤੇ ਰੱਖੀਆਂ ਹੋਈਆਂ ਸੀ ਖੋਪੜੀਆਂ। ਕੁਰਸੀ 'ਤੇ ਵੀ ਮਤਲਬ ਵੀ ਕੁਰਸੀ ਵੀ ਸੀਗੀ ਨਾ ਜਿਹੜੀ, ਉਹ ਨੋਰਮਲ ਕੁਰਸੀ ਨਹੀਂ ਸੀਗੀ, ਉਹ ਵੀ ਚਮੜੀ ਦੀ ਬਣਾਈ ਹੋਈ ਸੀਗੀ ਉੱਪਰ, ਮਤਲਬ ਜਿਹੜਾ ਉੱਤੇ ਆਪਾਂ ਕਵਰ ਜਿਹਾ ਨਹੀਂ ਪਾਉਂਦੇ ਹੁੰਦੇ ਕੁਰਸੀ 'ਤੇ, ਉਹ ਵੀ ਮਤਲਬ ਚਮੜੀ ਦਾ ਸੀਗਾ। ਫਿਰ ਉਹ ਤੋਂ ਬਾਅਦ ਕੁਰਸੀ ਤੋਂ ਬਾਅਦ ਜਿਹੜੀਆਂ ਜਰਾਬਾਂ ਸੀਗੀਆਂ, ਉਹ ਵੀ ਮਤਲਬ ਵੀ ਉਹਦੀਆਂ ਸੀਗੀਆਂ, ਕੋਈ ਕੱਪੜੇ ਦੀਆਂ ਨਹੀਂ ਸੀਗੀਆਂ, ਉਹ ਵੀ ਚਮੜੀ ਦੀਆਂ ਜਰਾਬਾਂ। ਫਿਰ ਨਾ ਇੱਕ ਨਾ ਮਤਲਬ ਵੀ 3 ਸਾਲ ਪਹਿਲਾਂ ਇੱਕ ਔਰਤ ਮਤਲਬ ਗਾਇਬ ਹੋਈ ਹੁੰਦੀ ਹੈ, ਮਿਸਿੰਗ ਹੋਈ ਹੁੰਦੀ ਹੈਗੀ, ਮੈਰੀ ਨਾਮ ਦੀ। ਅਤੇ ਮੈਰੀ ਨਾਮ ਦੀ ਔਰਤ ਇੱਕ ਸਾਹਮਣੇ ਮਤਲਬ ਇੱਕ ਬੋਡੀ ਪਈ ਹੁੰਦੀ ਹੈਗੀ, ਉਹਦੇ 'ਚ ਮਤਲਬ ਜਿਹੜਾ ਉਹਦਾ ਸਾਰਾ ਦਿਲ, ਖੋਪੜੀਆਂ, ਮਤਲਬ ਕਿਡਨੀ ਸਾਰਾ ਕੁਛ ਕੱਢ ਲਿਆ। ਕੱਢ ਕੇ ਨਾ ਉਹ ਉੱਤੇ ਮਾਸਕ ਪਾ ਕੇ ਉਹ ਮਤਲਬ ਸਾਹਮਣੇ ਰੱਖੀ ਪਈ ਹੁੰਦੀ ਹੈਗੀ। ਮਤਲਬ ਜਿਹੜਾ ਅੰਦਰਲਾ ਸਮਾਨ ਸੀ ਸਾਰਾ ਕੱਢ ਲਿਆ ਸੀਗਾ ਉਹਦਾ, ਅਤੇ ਮਾਸਕ ਜਦੋਂ ਉਤਾਰਦੇ ਦੇਖਦੇ ਹੈਗੇ, ਉਹ ਮੈਰੀ ਸੀਗੀ। ਅਤੇ ਫਿਰ ਇਹ ਤੋਂ ਬਾਅਦ ਫਿਰ ਮਤਲਬ ਹੋਰ ਬਹੁਤ ਮਤਲਬ ਇਹੋ ਜਿਹੀਆਂ ਚੀਜ਼ਾਂ ਮਿਲੀਆਂ ਜਿਹੜੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਇੱਕ ਆਹ ਥਰੀ ਸੂਟ ਨਹੀਂ ਹੁੰਦਾ ਜਿਹੜਾ ਆਪਣੇ ਮਤਲਬ ਮੁੰਡੇ ਪਾਉਂਦੇ ਹੈਗੇ ਜਦੋਂ ਉੱਥੇ ਜਾਂਦੇ ਹੈਗੇ ਵਿਆਹਾਂ ਸ਼ਾਦੀਆਂ 'ਚ, ਪਹਿਲਾਂ ਕੋਟ ਹੁੰਦਾ, ਉੱਤੋਂ ਥੱਲੋਂ ਦੀ ਨਹੀਂ ਹੁੰਦੀ ਜੈਕਟ ਜਿਹੀ ਜਿਹੜੀ, ਉਹ ਜੈਕਟ ਜਿਹੀ ਵੀ ਜਿਹੜੀ ਸੀਗੀ ਉਹ ਚਮੜੀ ਦੀ ਬਣੀ ਹੋਈ ਸੀਗੀ। ਚਮੜੀ ਕਿਹਦੀ ਸੀਗੀ? ਉਹ ਇੱਕ ਔਰਤ ਦੀ ਚਮੜੀ ਦੀ ਬਣੀ ਹੋਈ ਸੀਗੀ। ਅਤੇ ਉਹ ਫਿਰ ਉਹ ਤੋਂ ਬਾਅਦ ਮਤਲਬ ਵੀ ਉਹਨਾਂ ਨੂੰ ਮਿਲਦਾ ਅੱਗੇ ਜਾਣ 'ਤੇ ਇੱਕ ਮਤਲਬ ਜਿਹੜਾ ਆਪਣਾ ਜਿਹੜਾ ਨੀਚੇ ਵਾਲਾ ਨਹੀਂ ਹੁੰਦਾ ਪਾਰਟ, ਜਿਹੜਾ ਆਪਣੇ ਮਤਲਬ ਨੀਚੇ ਵਾਲਾ ਪਾਰਟ ਹੁੰਦਾ, ਜਿਵੇਂ ਸਿੱਧੇ ਸਿੱਧੇ ਸ਼ਬਦਾਂ ਦਾ ਕੱਛਾ, ਕੱਛਾ ਹੁੰਦਾ ਜਿਹੜਾ ਆਪਾਂ ਪਾਉਂਦੇ ਹੁੰਦੇ ਹਾਂ, ਉਹ ਵੀ ਚਮੜੀ ਦਾ ਬਣਿਆ ਹੋਇਆ ਸੀਗਾ। ਅਤੇ ਉਹਦੇ ਕੱਛੇ 'ਚ ਜਿਹੜਾ ਕੀ ਸੀਗਾ? ਔਰਤਾਂ ਦੇ ਪ੍ਰਾਈਵੇਟ ਅੰਗ। ਉਸ ਕੱਪੜੇ 'ਚ ਔਰਤਾਂ ਦੇ ਪ੍ਰਾਈਵੇਟ ਅੰਗ ਪਾਏ ਹੋਏ ਸੀਗੇ। ਇਹ ਸਭ ਦੇਖ ਕੇ ਮਤਲਬ ਵੀ ਉਹਨਾਂ ਦਾ ਬੁਰਾ ਹਾਲ ਹੋ ਗਿਆ ਸੀਗਾ। ਇਹਦਾ ਹੁਣ ਜਿਹੜਾ ਆਪਾਂ ਮਤਲਬ ਵੀ ਗੱਲ ਕਰਦੇ ਹੀ ਘਬਰਾਉਂਦੇ ਹਾਂ, ਅਤੇ ਉਹਨਾਂ ਨੇ ਅੱਖੀਂ ਦੇਖਿਆ ਸੀਗਾ। ਅੱਖੀਂ ਦੇਖਣ ਨੂੰ ਬੰਦੇ ਨਾਲ ਵੇਖ ਲਓ ਕੀ ਬੀਤਦੀ ਸੀਗੀ। ਫਿਰ ਜਦੋਂ ਈਡੀ ਦੇ ਘਰੇ ਜਦੋਂ ਮਤਲਬ ਵੀ ਉਹ ਆ ਜਾਂਦਾ ਗਾ, ਅੰਦਰ ਜਾਂਦਾ ਜਦੋਂ, ਅੰਦਰ ਜਾਂਦਾ ਜਦੋਂ ਉਹ ਹੋਰ ਮਤਲਬ ਵੀ ਜਿਹੜਾ ਫਰੈਂਕ ਹੁੰਦਾ, ਅਤੇ ਉਹਨੂੰ ਇੱਕ ਲਾਸ਼ ਮਤਲਬ ਟੰਗੀ ਹੋਈ ਲਾਸ਼ ਮਿਲਦੀ ਆ, ਲਟਕਦੀ ਹੋਈ ਲਾਸ਼। ਅਤੇ ਲਾਸ਼ ਲਟਕਦੀ ਹੋਈ ਮਿਲਦੀ ਆ ਜਦੋਂ, ਅਤੇ ਪਰ ਉਹਦੇ ਲਾਸ਼ ਦੇ ਮਤਲਬ ਵੀ ਉਹ ਨਹੀਂ ਹੁੰਦਾ, ਸਿਰ ਨਹੀਂ ਹੁੰਦਾ, ਮਤਲਬ ਧੜ ਤੋਂ ਅਲੱਗ ਕਰਿਆ ਹੁੰਦਾ, ਧੜ ਹੀ ਲਮਕਦੀ ਹੁੰਦੀ ਹੈ, ਧੜ ਤੋਂ ਮਤਲਬ ਵੀ ਉਹ ਮਤਲਬ ਉਹ ਲਮਕ ਰਿਹਾ ਹੁੰਦਾ, ਇਕੱਲੀ ਲਾਸ਼ ਹੀ ਹੁੰਦੀ ਹੈ, ਮਤਲਬ ਧੜ ਨਹੀਂ ਹੁੰਦੀ ਉਹਦੀ। ਧੜ ਹੁੰਦੀ ਹੈ ਜੇ ਮਤਲਬ ਸਾਈਡ 'ਤੇ ਇੱਕ ਮਤਲਬ ਖੋਪੜੀ ਦਾ ਉਹ ਬਣਿਆ ਸੀਗਾ ਬੱਠਲ ਜਿਹਾ, ਉਹਦੇ 'ਚ ਪਾਈ ਹੁੰਦੀ ਉਹਦੀ ਧੜ। ਉਹ ਧੜ ਕਿਹਦੀ ਸੀਗੀ? ਉਹ ਸਿਰ ਕਿਹਦਾ ਸੀਗਾ? ਫਰੈਂਕ ਦੀ ਮਾਂ ਦਾ, ਜਿਹੜੀ ਗੁੰਮ ਹੋਈ ਸੀਗੀ, ਜਿਹਨੂੰ ਭਾਲਣ ਲਈ ਉੱਥੇ ਆਏ ਸੀਗੇ ਉਹਦੇ ਈਡੀ ਦੇ ਘਰੇ।
ਉਹਦੀ ਲਾਸ਼ ਵੀ ਮਿਲ ਜਾਂਦੀ ਆ। ਫਿਰ ਉਹਦਾ ਬੁਰਾ ਹਾਲ ਹੋ ਜਾਂਦਾ ਉਹਦਾ ਰੋ ਰੋ ਕੇ, ਫਰੈਂਕ ਦਾ। ਅਤੇ ਫਿਰ ਜਦੋਂ ਹੋਰ ਦਿੰਦਾ ਅੱਗੇ ਜਾ ਕੇ ਉਹਨੂੰ ਉਹਦਾ ਦਿਲ ਪਿਆ ਮਿਲਦਾ, ਆਪਦੀ ਮਾਂ ਦਾ ਦਿਲ ਪਿਆ ਮਿਲਦਾ ਕਿਸੇ ਖੋਪੜੀ 'ਚ। ਤੁਸੀਂ ਸੋਚ ਕੇ ਦੇਖੋ, ਇਮੈਜਿਨ ਕਰੋ, ਮਾਂ ਦਾ ਦਿਲ ਉਹਦੇ ਅੱਖਾਂ ਦੇ ਸਾਹਮਣੇ ਪਿਆ ਅਤੇ ਉਹਦਾ ਸਿਰ ਅੱਡ ਪਿਆ, ਧੜ ਅੱਡ ਪਿਆ, ਉਹਦਾ ਮਤਲਬ ਸਰੀਰ ਉਹਦਾ ਅੱਡ ਪਿਆ, ਸਾਰਾ ਕੁਛ ਅੱਡ ਅੱਡ। ਫਿਰ ਇੰਨੇ ਨੂੰ ਜਦੋਂ ਹੋਰ ਮਤਲਬ ਵੀ ਦੇਖਦੇ ਆਗੇ, ਸਾਰੀ ਚਮੜੀ ਹੁੰਦੀ ਆ ਉਹਦੇ ਘਰੇ, ਸਾਰੀ ਮਤਲਬ ਵੀ ਚਮੜੀ ਹੁੰਦੀ ਹੈਗੀ, ਕਈ ਔਰਤਾਂ ਦੀ, ਮਤਲਬ ਵੀ ਬੰਦਿਆਂ ਦੀ, ਔਰਤਾਂ ਦੀ, ਸਾਰੇ ਕਾਸੇ ਦੀ ਚਮੜੀ ਪਈ ਹੁੰਦੀ ਉਹਦੇ ਕੋਲ। ਅਤੇ ਫਿਰ ਨਾ ਉਹ ਜਦੋਂ ਬਾਹਰ ਆਉਂਦੇ ਕਮਰੇ ਤੋਂ, ਐਂਟਰੀ ਹੋ ਜਾਂਦੀ ਹੈ ਈਡੀ ਦੀ। ਈਡੀ ਮਤਲਬ ਵੀ ਘਰੇ ਆ ਜਾਂਦਾ ਆਪਦੇ। ਜਦੋਂ ਹੀ ਉਹ ਘਰੇ ਆਉਂਦਾ ਤਾਂ ਫਰੈਂਕ ਉਹ 'ਤੇ ਅਟੈਕ ਕਰ ਦਿੰਦਾ ਗਾ। ਅਟੈਕ ਕਰ ਦਿੰਦਾ ਅਤੇ ਮਤਲਬ ਕੁੱਟਦਾ ਮਾਰਦਾ ਉਹਨੂੰ, ਬੁਰੇ ਹਾਲ, ਜਾਨੋਂ ਮਾਰ, ਮਤਲਬ ਵੀ ਜਾਨੋਂ ਵੀ ਮਾਰ ਸਕਦਾ ਸੀਗਾ ਜੇ ਉਹ ਪੁਲਿਸ ਵਾਲੇ ਦੋ ਹੋਰ ਨਾ ਹੁੰਦੇ। ਅਤੇ ਉਹ ਮਤਲਬ ਵੀ ਉਹਨੂੰ ਬਚਾ ਲੈਂਦੇ ਹੈਗੇ ਅਤੇ ਉਦੋਂ ਬਾਅਦ ਉਹਨੂੰ ਅਰੈਸਟ ਕਰਿਆ ਜਾਂਦਾ ਹੈਗਾ, ਅਰੈਸਟ ਕਰ ਲਿਆ ਜਾਂਦਾ ਹੈਗਾ। ਇੱਥੇ ਖਤਮ ਨਹੀਂ ਹੋਈ ਕਹਾਣੀ ਹਜੇ, ਹਜੇ ਕਹਾਣੀ ਅੱਗੇ ਹੋਰ ਆ। ਅੱਗੇ ਉਹ ਮਤਲਬ ਵੀ ਇੱਦੋਂ ਵੀ ਭਿਆਨਕ ਮੈਂ ਤੁਹਾਨੂੰ ਦੱਸਦਾ ਕਹਾਣੀ, ਜਦੋਂ ਹਮੇਸ਼ਾ ਸ਼ੁਰੂ ਹੋਈ ਆ, ਐਂ ਸਮਝ ਲਓ ਤੁਸੀਂ। ਹੁਣ ਇਹਦੇ ਆਪਾਂ ਇਹ ਐਂ ਸੋ ਆਪਾਂ ਐਂ ਦੇਖਦੇ ਵੀ ਇਹ ਐਂ ਬਣਿਆ ਕਿਉਂ, ਕੀ ਕੀ ਕਿਹੜੇ ਹਾਲਾਤ ਰਹੇ ਇਹਦੇ ਜਿਹੜੇ ਈਡੀ ਇੱਦਾਂ ਦਾ ਬਣ ਗਿਆ, ਕਿਹੜੇ ਹਾਲਾਤ ਰਹੇ। ਉਹ ਹਾਲਾਤਾਂ ਦੇ ਆਪਾਂ ਪਿੱਛੇ ਜਾਣਾ ਪਊਗਾ ਆਪਾਂ ਨੂੰ। ਆਪਾਂ ਚੱਲਦੇ ਹਾਂ ਇਹਦੇ ਪਿੱਛੇ। ਇਹਦਾ ਜਨਮ ਹੋਇਆ 27 ਅਗਸਤ ਨੂੰ ਇਹਦਾ ਜਨਮ ਹੋਇਆ ਸੀਗਾ ਅਤੇ ਇਹਦੇ ਦੋ ਦੋ ਭਰਾ ਸੀਗੇ। ਇਹ ਦੂਜੇ ਦਾ ਨਾਂ ਸੀਗਾ, ਇਹ ਦੂਸਰੇ ਭਰਾ ਦਾ ਨਾਮ ਸੀਗਾ ਹੈਨਰੀ ਅਤੇ ਇਹਨਾਂ ਦੀ ਮਾਂ ਦਾ ਨਾਮ ਸੀਗਾ ਅਗਸਤਾ। ਅਗਸਤਾ ਮਤਲਬ ਇੱਕ ਉਹ ਧਰਮ ਦੀ ਪੱਕੀ ਲੇਡੀ ਸੀ, ਬਹੁਤ ਪੱਕੀ ਲੇਡੀ ਧਰਮ ਦੀ, ਮਤਲਬ ਵੀ ਜਿੰਨਾ ਵੀ ਕਹਿ ਦੋ ਉਨਾ ਧਰਮ ਦਾ ਪੱਕੀ ਪੱਕੀ ਸੀਗੀ ਉਹ। ਅਤੇ ਉਹ ਫਿਰ ਉਹਨਾਂ ਦੇ ਬਾਈਬਲ ਪੜ੍ਹਦੀ, ਬਹੁਤ ਪੜ੍ਹਦੀ ਬਾਈਬਲ, ਹਰ ਹਰ ਟਾਈਮ ਬਾਈਬਲ ਪੜ੍ਹਦੀ ਅਤੇ ਆਪਦੇ ਮਤਲਬ ਵੀ ਬੱਚਿਆਂ ਨੂੰ ਵੀ ਬਾਈਬਲ ਬਾਰੇ ਬਹੁਤ ਕੁਝ ਦੱਸਦੀ। ਅਤੇ ਪਰ ਉਹਦੀ ਇੱਕ ਮਤਲਬ ਵੀ ਕਮੀ ਹੁੰਦੀ ਆ ਹਰ ਇੱਕ ਦੀ, ਉਹਦੀ ਕਮੀ ਸੀਗੀ ਅਗਸਤਾ ਦੀ, ਔਰਤਾਂ ਤੋਂ ਨਫ਼ਰਤ ਕਰਦੀ ਸੀਗੀ, ਬਹੁਤ ਜ਼ਿਆਦਾ ਨਫ਼ਰਤ, ਜਿੰਨੀ ਵੀ ਕਹਿ ਦੋ ਉਨੀ ਨਫ਼ਰਤ ਕਰਦੀ ਸੀਗੀ ਔਰਤਾਂ ਤੋਂ। ਅਤੇ ਆਪਣੇ ਮਤਲਬ ਬੱਚਿਆਂ ਬੇਟਿਆਂ ਨੂੰ ਵੀ ਕਹਿੰਦੀ ਸੀਗੀ ਵੀ ਇਹ ਜਿਹੜੀਆਂ ਔਰਤਾਂ ਹੁੰਦੀਆਂ ਨੇ, ਇਹ ਸ਼ੈਤਾਨ ਵੱਲੋਂ ਭੇਜੀਆਂ ਹੋਈਆਂ ਹੁੰਦੀਆਂ ਬੰਦਿਆਂ ਨੂੰ ਆਪਦੇ ਵੱਲ ਖਿੱਚਣ ਵਾਸਤੇ। ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਮਤਲਬ ਵੀ ਖਿੱਚਣ ਵਾਸਤੇ, ਮਤਲਬ ਵੀ ਸੈਕਸ ਵਾਸਤੇ, ਮਤਲਬ ਵੀ ਸ਼ੈਤਾਨ ਨੇ ਬਣਾਈਆਂ ਹੋਈਆਂ ਇਹ ਔਰਤਾਂ, ਇਹਨਾਂ ਦੇ ਨੇੜੇ ਨਹੀਂ ਜਾਣਾ ਤੁਸੀਂ। ਉਹਨਾਂ ਨੂੰ ਬਹੁਤ ਦੂਰ ਰੱਖਦੀ ਆਪਦੇ ਬੱਚਿਆਂ ਨੂੰ ਉਹ। ਮਤਲਬ ਇਹਨਾਂ ਦੇ ਪਰ ਇੱਕ ਗੱਲ ਹੋਰ ਦੱਸਾਂ ਤੁਹਾਨੂੰ ਮੈਂ, ਇਹਨਾਂ ਕੋਲ ਸੀਗੇ 155 ਏਕੜ ਜ਼ਮੀਨ ਦੇ, 155 ਏਕੜ 'ਚ ਇਹਨਾਂ ਦਾ ਘਰ ਸੀਗਾ ਅਤੇ ਆਸੇ ਪਾਸੇ ਮਤਲਬ ਇਹਨਾਂ ਨੇ ਇੱਕ ਮਤਲਬ ਜੰਗਲ ਬਣਾ ਛੱਡਿਆ ਸੀਗਾ। ਤੁਸੀਂ ਇਮੈਜਿਨ ਕਰਕੇ ਵੇਖੋ, 155 ਏਕੜ ਹੋਵੇ, ਵਿੱਚ ਉਹਦੇ ਘਰ ਹੋਵੇ ਅਤੇ ਆਸੇ ਪਾਸੇ ਮਤਲਬ ਰੁੱਖ ਹੀ ਰੁੱਖ ਹੋਣ, ਮਤਲਬ ਇੱਕ ਜੰਗਲ ਬਣਾ ਤਾ ਸੀਗਾ ਇਹਨਾਂ ਨੇ 155 ਏਕੜ 'ਚੋਂ। ਫਿਰ ਉਹ ਤੋਂ ਬਾਅਦ ਜਦੋਂ ਮਤਲਬ ਵੀ ਉਹ ਨਾ ਜਿਹੜੀ ਈਡੀ ਦੀ ਮਾਂ, ਮਤਲਬ ਅਗਸਤਾ, ਜਿਵੇਂ ਕਦੇ ਈਡੀ ਨੂੰ ਮਤਲਬ ਉਹਦੇ ਦੋਸਤਾਂ ਨਾਲ ਖੜ੍ਹੇ ਦੇਖ ਲੈਂਦੀ ਤਾਂ ਵੀ ਕੁੱਟਦੀ ਉਹਨੂੰ, ਮਤਲਬ ਵੀ ਕਿਸੇ ਦੋਸਤ ਨੂੰ ਬੁਲਾਉਣ ਨਹੀਂ ਦਿੰਦੀ ਸੀਗੀ ਅਤੇ ਕੁਝ ਨਾ ਹੀ ਉਹਨਾਂ ਨਾਲ ਹੱਸਣ ਖੇਡਣ ਦਿੰਦੀ, ਕੁਛ ਨਹੀਂ ਕਰਨ ਦਿੰਦੀ ਸੀਗੀ ਅਤੇ ਈਡੀ ਦੇ ਕੁੱਟ ਪੈਂਦੀ ਜਦੋਂ ਕੋਈ ਮਤਲਬ ਦੋਸਤ ਕੋਲ ਖੜ੍ਹਾ ਹੁੰਦਾ। ਅਤੇ ਤੁਸੀਂ ਦੇਖ ਹੀ ਸਮਝ ਹੀ ਸਕਦੇ ਹੋ ਜੀ, ਮਤਲਬ ਬਚਪਨ ਤੋਂ ਬੰਦਾ ਸਾਰਾ ਕੁਛ ਸਿੱਖਦਾ ਹੈਗਾ ਅਤੇ ਜਿਵੇਂ ਜਿਵੇਂ ਉਹਦੇ ਨਾਲ ਬਚਪਨ ਬੀਤਿਆ, ਉਵੇਂ ਉਵੇਂ ਉਹਦਾ ਦਿਮਾਗ 'ਚ ਇਹ ਗੱਲਾਂ ਰਚੀ ਗਈਆਂ।
ਅਤੇ ਫਿਰ ਉਹ ਤੋਂ ਬਾਅਦ ਮਤਲਬ ਉਹਦਾ ਸਕੂਲੋਂ ਵੀ ਇੱਕ ਸਕੂਲ 'ਚ ਵੀ ਇਕੱਲਾ ਰਹਿੰਦਾ ਉਹ, ਨਾ ਕਿਸੇ ਨੂੰ ਬੁਲਾਉਂਦੇ ਆ, ਦੋਵੇਂ ਭਰਾ ਇਕੱਲੇ ਰਹਿੰਦੇ ਹੈਗੇ, ਨਾ ਹੀ ਉਹਨੂੰ ਆਜ਼ਾਦੀ ਸੀਗੀ ਬੁਲਾਉਣ ਦੀ ਕਿਸੇ ਨੂੰ। ਹੱਸਣਾ ਖੇਡਣਾ ਸਭ ਕੁਝ ਭੁੱਲ ਗਏ ਸੀਗੇ ਉਹ। ਅਤੇ ਫਿਰ ਹੁਣ ਜਿਹੜੀ ਮਤਲਬ ਵੀ ਉਹਦਾ ਪਿਓ ਕੌਣ ਸੀਗਾ? ਪਿਓ ਵੀ ਸੀ ਅਗਸਤਾ ਦਾ ਘਰ ਵਾਲਾ ਜਿਹੜਾ ਸੀਗਾ, ਮਤਲਬ ਅਗਸਤਾ ਜਿਹੜੀ ਬਹੁਤ ਨਫ਼ਰਤ ਕਰਦੀ ਸੀਗੀ ਆਪਦੇ ਘਰ ਵਾਲੇ ਤੋਂ, ਮਤਲਬ ਈਡੀ ਦੇ ਪਿਓ ਤੋਂ ਬਹੁਤ ਨਫ਼ਰਤ ਕਰਦੀ ਸੀਗੀ ਉਹਦੀ ਮਾਂ। ਅਤੇ ਨਫ਼ਰਤ ਕਰਨ ਦਾ ਕਾਰਨ ਸੀਗਾ ਉਹਦੀ ਸ਼ਰਾਬ ਪੀਣਾ। ਸ਼ਰਾਬ ਬਹੁਤ ਪੀਂਦਾ ਸੀਗਾ, ਮਤਲਬ ਵੀ ਈਡੀ ਦਾ ਪਿਓ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀਗਾ ਅਤੇ ਹਰ ਟਾਈਮ ਸ਼ਰਾਬ ਪੀਣੀ, ਸ਼ਰਾਬ ਪੀਣੀ, ਹੋਰ ਕੋਈ ਮਤਲਬ ਵੀ ਉਹਦੀ ਦੂਜੀ ਗੱਲ ਨਹੀਂ ਸੀਗੀ। ਅਤੇ ਉਹ ਮਤਲਬ ਵੀ ਸ਼ਰਾਬ ਤੋਂ ਬਹੁਤ ਉਹਨੂੰ ਮਤਲਬ ਨਫ਼ਰਤ ਸੀਗੀ। ਅਤੇ ਉਦੋਂ ਬਾਅਦ ਜਦੋਂ ਨਾ ਮਤਲਬ ਹੌਲੀ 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 ਉਹਨਾਂ ਦੇ ਪਿਓ ਦੀ ਹੋ ਗਈ ਮੌਤ। ਮੌਤ ਤੋਂ ਬਾਅਦ ਉਹ ਮਤਲਬ ਵੀ ਉਹਨਾਂ ਨੂੰ ਹੁਣ ਕਿਸੇ ਨੂੰ ਕੰਮ ਕਰਨਾ ਪੈਣਾ ਸੀਗਾ, ਪਰ ਘਰੋਂ ਬਾਹਰ ਨਿਕਲੇ ਨਹੀਂ ਸੀਗੇ ਉਹ, ਕੰਮ ਕੀ ਕਰ ਲੈਂਦੇ। ਅਤੇ ਪਰ ਨਾ ਜਦੋਂ ਉਹਨਾਂ ਨੇ, ਤੁਹਾਨੂੰ ਮੈਂ ਦੱਸਿਆ ਸੀਗਾ, 155 ਏਕੜ 'ਚ ਮਤਲਬ ਵੀ ਘਰ ਸੀਗਾ, ਅਤੇ ਜਦੋਂ ਕੋਈ ਮਾੜੀ ਮੋਟੀ ਚੀਜ਼ ਖਰਾਬ ਹੋ ਜਾਣੀ, ਉਹ ਆਪ ਹੀ ਸਹੀ ਕਰ ਲੈਂਦੇ ਸੀਗੇ। ਅਤੇ ਇੱਦਾਂ ਹੀ ਮਤਲਬ ਵੀ ਜਿੰਨਾ ਕੁ ਆਲੇ ਦੁਆਲੇ ਦੇ ਜੇ ਲੋਕਾਂ ਦੇ ਮਤਲਬ ਵੀ ਕੋਈ ਟੂਟੀ ਖੜ੍ਹ ਗਈ ਜਾਂ ਪੱਖਾ ਖੜ੍ਹ ਗਿਆ, ਉਹ ਮਤਲਬ ਵੀ ਆਪ ਸਹੀ ਕਰਕੇ ਉਹ ਥੋੜ੍ਹੇ ਬਹੁਤ ਪੈਸੇ ਮਿਲਦੇ ਸੀਗੇ, ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਸੀਗਾ ਉਹਨਾਂ ਦਾ। ਫਿਰ ਨਾ ਜਦੋਂ ਉਹਦੇ ਪਿਓ ਦੀ ਮੌਤ ਹੋ ਗਈ, ਜਿਹੜਾ ਹੈਨਰੀ ਸੀਗਾ ਨਾ, ਉਹ ਮਤਲਬ ਵੀ ਜਿਵੇਂ ਜਿਵੇਂ ਵੱਡਾ ਹੋਈ ਗਿਆ, ਉਹਨੂੰ ਨਾ ਮਤਲਬ ਵੀ ਇੱਕ ਜਿਹੜੀ ਵਿਧਵਾ ਔਰਤ ਰਹਿੰਦੀ ਸੀਗੀ ਉਹਨਾਂ ਦੇ ਗੁਆਂਢ 'ਚ, ਅਤੇ ਮਤਲਬ ਵੀ ਵਿਧਵਾ ਸੀਗੀ, ਉਹਦੇ ਦੋ ਬੱਚੇ ਸੀਗੇ, ਉਹਦੇ ਨਾਲ ਪਿਆਰ ਹੋ ਜਾਂਦਾ ਹੈਨਰੀ ਨੂੰ ਅਤੇ ਉਹ ਵਿਆਹ ਕਰਾਉਣਾ ਚਾਹੁੰਦਾ ਹੁੰਦਾ ਉਹਦੇ ਨਾਲ। ਪਰ ਜਿਹੜਾ ਈਡੀ ਸੀਗਾ ਅਤੇ ਈਡੀ ਦੀ ਮਾਂ ਅਤੇ ਈਡੀ, ਇਹ ਦੋਵੇਂ ਨਫ਼ਰਤ ਕਰਦੇ ਸੀਗੇ ਔਰਤਾਂ ਤੋਂ। ਅਤੇ ਜਿਹੜਾ ਹਜੇ ਮਤਲਬ ਵੀ ਹੈਨਰੀ ਸੀਗਾ, ਉਹ ਥੋੜ੍ਹਾ ਜਿਹਾ ਘੱਟ ਕਹਿਣੇ 'ਚ ਸੀਗਾ ਆਪਦੀ ਮਾਂ ਦੇ, ਮਤਲਬ ਵੀ ਆਪਦੀ ਕਰਦਾ ਸੀਗਾ। ਛੋਟਾ ਸੀਗਾ ਉਹਦਾ ਭਰਾ ਜਿਹੜਾ ਈਡੀ ਦਾ, ਮਤਲਬ ਉਹ ਆਪਦੀ ਮਰਜ਼ੀ ਕਰਦਾ ਸੀਗਾ। ਅਤੇ ਜਿਹੜਾ ਈਡੀ ਸੀਗਾ, ਉਹ ਬਹੁਤ ਮਤਲਬ ਆਪਦੀ ਮਾਂ ਮਗਰ ਲੱਗਦਾ ਸੀ, ਬਹੁਤ ਪਿਆਰ ਕਰਦਾ ਸੀਗਾ ਮਤਲਬ ਆਪਦੀ ਮਾਂ ਨੂੰ। ਅਤੇ ਫਿਰ ਜਦੋਂ ਉਹਨੂੰ ਪਤਾ ਲੱਗ ਜਾਂਦਾ ਈਡੀ ਨੂੰ ਵੀ ਇਹ ਔਰਤ ਨਾਲ ਵਿਆਹ ਕਰਾਉਣ ਨੂੰ ਫਿਰਦਾ ਗਾ, ਅਤੇ ਮਤਲਬ ਹੌਲੀ ਹੌਲੀ ਉਹ ਤੋਂ ਦੂਰੀ ਬਣਾਉਣੀ ਸਟਾਰਟ ਕਰ ਦਿੰਦਾ ਈਡੀ ਹੈਨਰੀ ਤੋਂ। ਅਤੇ ਫਿਰ ਇੱਕ ਦਿਨ ਆਉਂਦਾ ਹੈਗਾ 16 ਮਈ 1944, ਅਤੇ ਉਹ ਨਾ ਇੱਕ ਮਤਲਬ ਖੇਤ ਕੰਮ ਕਰ ਰਿਹਾ ਹੁੰਦਾ ਈਡੀ, ਅਤੇ ਉੱਥੇ ਅੱਗ ਲੱਗ ਜਾਂਦੀ ਹੈਗੀ। ਅਤੇ ਅੱਗ ਲੱਗ ਜਾਂਦੀ ਹੈ, ਉਦੋਂ ਬਾਅਦ ਫਿਰ ਪੁਲਿਸ ਸਟੇਸ਼ਨ ਆਉਂਦਾ ਗਾ, ਅਤੇ ਉਹ ਪੁਲਿਸ ਸਟੇਸ਼ਨ ਸ਼ਾਮ ਨੂੰ ਮਤਲਬ ਰਿਪੋਰਟ ਇਹ ਲਿਖਾਉਣ ਆਉਂਦਾ ਗਾ ਵੀ ਮੇਰਾ ਜਿਹੜਾ ਭਰਾ ਹੈਗਾ ਹੈਨਰੀ, ਉਹ ਮਤਲਬ ਵੀ ਮਿਲ ਨਹੀਂ ਰਿਹਾ, ਗੁੰਮ ਹੋ ਗਿਆ। ਅਤੇ ਹੁਣ ਜਦੋਂ ਪੁਲਿਸ ਵਾਲਿਆਂ ਨੂੰ ਲੱਭਣਾ ਤਾਂ ਪੈਣਾ ਸੀਗਾ, ਇੱਕ ਮਤਲਬ ਵੀ ਬਹੁਤ ਵਧੀਆ ਇਮੇਜ ਸੀਗੀ ਉਹਨਾਂ ਦੀ ਉਸ ਇਲਾਕੇ 'ਚ, ਅਤੇ ਉਹ ਤਾਂ ਕਰਕੇ ਫਿਰ ਉਹ ਮਤਲਬ ਉਹ ਭਾਲਣ ਲੱਗ ਗਏ ਪੁਲਿਸ ਵਾਲੇ। ਉਹ ਜਦੋਂ ਖੇਤ ਜਾ ਕੇ ਦੇਖਦੇ ਹੈਗੇ, ਮਤਲਬ ਵੀ ਬੋਡੀ ਪਈ ਹੁੰਦੀ ਹੈ ਖੇਤ ਉਹਦੇ, ਅਤੇ ਉਹਨਾਂ ਨੂੰ ਐਂ ਲੱਗਿਆ ਵੀ ਐਂ ਮਰ ਗਿਆ ਹੋਊਗਾ। ਅਤੇ ਪਰ ਜਦੋਂ ਜਿਹੜੇ ਮਤਲਬ ਵੀ ਹੋਰ ਲੋਕ ਗਏ ਸੀਗੇ ਨਾਲ ਮਤਲਬ ਭਾਲਣ ਉਹਨੂੰ ਹੈਨਰੀ ਨੂੰ, ਅਤੇ ਉਹ ਫਿਰ ਉਹ ਮਤਲਬ ਵੀ ਕਹਿੰਦੇ ਹੈਗੇ, ਇੱਕ ਦੂਜੇ ਨੂੰ ਕਹਿੰਦੇ ਆ, ਪੁਲਿਸ ਵਾਲਿਆਂ ਨੂੰ ਨਹੀਂ ਕਹਿੰਦੇ ਵੀ ਇਹਦੇ ਮੱਥੇ 'ਚ ਕਿਸੇ ਨੇ ਸੱਟ ਮਾਰ ਕੇ ਇਹਨੂੰ ਮਾਰਿਆ ਹੈਗਾ। ਪਰ ਪੁਲਿਸ ਵਾਲਿਆਂ ਨੂੰ ਕੁਛ ਨਹੀਂ ਦਿਸਿਆ, ਮਤਲਬ ਵੀ ਪੁਲਿਸ ਵਾਲਿਆਂ ਨੇ ਤਾਂ ਐਂ ਸਮਝ ਲਿਆ ਵੀ ਅੱਗ ਨਾਲ ਮਤਲਬ ਵੀ ਜਿਹੜਾ ਧੂੰਆਂ ਸੀਗਾ ਉਹਦੇ ਨਾਲ ਮਰਿਆ ਇਹ। ਅਤੇ ਇੱਥੋਂ ਗੱਲ ਨੱਪੀ ਗਈ। ਫਿਰ ਹੁਣ ਇੱਕ ਦਿਨ ਅਗਸਤਾ ਨੂੰ ਧੁੱਪੇ ਬਿਠਾ ਲੈਂਦਾ, ਮਤਲਬ ਹੌਲੀ ਹੌਲੀ ਜਿਹੜੀ ਅਗਸਤਾ ਸੀ ਉਹਦੀ ਵੀ ਉਮਰ ਹੋਣੀ ਵਾਹਵਾ ਹੋ ਗਈ ਸੀਗੀ, ਅਤੇ ਨਾ ਉਹਨੂੰ ਇੱਕ ਇਹਦੇ ਨਾਲ ਅਟੈਕ ਆਉਂਦਾ ਗਾ। ਅਟੈਕ ਤੋਂ ਬਾਅਦ ਉਹਨੂੰ ਅਧਰੰਗ ਹੋ ਜਾਂਦਾ ਗਾ। ਅਧਰੰਗ ਤੋਂ ਬਾਅਦ ਫਿਰ ਹੁਣ ਮਤਲਬ ਵੀ ਕੋਈ ਨਹੀਂ ਸੀਗਾ ਉਹਦੇ ਈਡੀ ਦੇ ਕੋਲ ਜਿਹੜਾ ਵੀ ਮਤਲਬ ਉਹਦੀ ਸਾਂਭ ਕਰ ਸਕੇ, ਈਡੀ ਸੀਗਾ ਇਕੱਲਾ। ਅਤੇ ਈਡੀ ਪਿਆਰ ਵੀ ਬਹੁਤ ਕਰਦਾ ਸੀਗਾ ਆਪਦੀ ਮਾਂ ਨੂੰ। ਅਤੇ ਉਹ ਧੁੱਪੇ ਬਹਾ ਲੈਂਦਾ, ਇੱਕ ਦਿਨ ਧੁੱਪੇ ਬਹਾ ਲੈਂਦਾ ਅਤੇ ਨਾ ਬਾਹਰ ਇੱਕ ਜਦੋਂ ਤੁਹਾਨੂੰ ਮੈਂ ਇੱਕ ਮਤਲਬ ਇਹਦਾ ਕਹਾਣੀ ਮਤਲਬ ਇੱਕ ਪਾਰਟ ਦਾ ਉਹ ਦੱਸ ਦਾਂਗਾ। ਅਤੇ ਜਦੋਂ ਮਤਲਬ ਧੁੱਪੇ ਬਹਾਉਂਦਾ ਗਾ ਅਤੇ ਨਾ ਬਾਹਰ ਜਦੋਂ ਉਹਨਾਂ ਨੂੰ ਕੁੱਤੇ ਭੌਂਕਣ ਦੀ ਆਵਾਜ਼ ਬਹੁਤ ਆ ਰਹੀ ਹੁੰਦੀ ਹੈਗੀ, ਮਤਲਬ ਵੀ ਬਹੁਤ ਜ਼ਿਆਦਾ ਕੁੱਤੇ ਭੌਂਕਣ ਦੀ ਆਵਾਜ਼ ਆ ਰਹੀ ਹੁੰਦੀ ਹੈਗੀ। ਅਤੇ ਜਦੋਂ ਬਾਹਰ ਜਾ ਕੇ ਦੇਖਦਾ ਨਾ, ਉਹਦਾ ਜਿਹੜਾ ਗੁਆਂਢੀ ਆ ਉਹ ਕੁੱਤੇ ਨੂੰ ਕੁੱਟ ਰਿਹਾ ਹੁੰਦਾ, ਅਤੇ ਜਿਹੜਾ ਗੁਆਂਢੀ ਕੁੱਤੇ ਨੂੰ ਕੁੱਟ ਰਿਹਾ ਹੁੰਦਾ, ਉਹਦੀ ਘਰ ਵਾਲੀ ਆਉਂਦੀ ਹੈ ਅਤੇ ਉਹ ਮਤਲਬ ਉਹਨੂੰ ਝਿੜਕਦੀ ਹੈਗੀ ਵੀ ਤੂੰ ਕਿਉਂ ਕੁੱਤੇ ਨੂੰ ਮਾਰੀ ਜਾਂਦਾ, ਕੁੱਟੀ ਜਾਂਦਾ ਗਾ, ਵੀ ਛੱਡ ਦੇ ਉਹਨੂੰ। ਮਤਲਬ ਵੀ ਉਹਨਾਂ ਦੇ ਸਾਹਮਣੇ ਮਤਲਬ ਉਹਨਾਂ ਨੂੰ ਐਂ ਨਹੀਂ ਸੀਗਾ ਵੀ ਕੁੱਤੇ ਦੇ ਰਹਿਮ ਨਹੀਂ ਸੀਗਾ। ਅਤੇ ਉਹਦੀ ਮਾਂ ਨੂੰ ਬਹੁਤ ਗੁੱਸਾ ਆਉਂਦਾ ਗਾ ਉਹ 'ਤੇ, ਮਤਲਬ ਗੁਆਂਢਣ ਦੀ ਪਤਨੀ 'ਤੇ। ਮਤਲਬ ਵੀ ਉਹਨੂੰ ਐਂ ਸੀਗਾ ਵੀ ਉਹ ਉਹਨੂੰ ਮਰਦ ਨੂੰ ਝਿੜਕ ਰਹੀ ਆ, ਮਤਲਬ ਉਹ ਇਹ ਸੋਚਦੇ ਸੀਗੇ ਵੀ ਇੱਕ ਔਰਤ ਮਰਦ ਨੂੰ ਝਗੜ ਰਹੀ, ਉਹ ਮਤਲਬ ਵੀ ਲੜ ਰਹੀ ਹੈਗੀ, ਅਤੇ ਬਹੁਤ ਜ਼ਿਆਦਾ ਗੁੱਸਾ ਕਰਦੇ ਹੈਗੇ। ਉਦੋਂ ਬਾਅਦ ਫਿਰ ਉਹ ਮਤਲਬ ਵੀ ਉਹ ਆਖਿਰਕਾਰ ਉਹ ਦਿਨ ਆ ਹੀ ਜਾਂਦਾ 19 ਨਵੰਬਰ 1945 ਨੂੰ ਅਗਸਤਾ ਦੀ ਮੌਤ ਹੋ ਜਾਂਦੀ ਹੈਗੀ। ਮੌਤ ਤੋਂ ਬਾਅਦ ਇਕੱਲਾ ਰਹਿ ਜਾਂਦਾ ਈਡੀ, ਅਤੇ ਇਕੱਲਾ ਰਹਿ ਜਾਂਦਾ, ਪਰ ਨਾ ਉਹ ਆਪਦੀ ਮਾਂ ਨੂੰ ਜਾਣ ਨਹੀਂ ਦਿੰਦਾ। ਮਤਲਬ ਵੀ ਉਹਨੂੰ ਮਤਲਬ ਵੀ ਕਬਰ 'ਚ ਜਦੋਂ ਨੱਪਿਆ ਆਉਂਦੇ ਹੈਗੇ ਸਾਰੇ, ਕਬਰ 'ਚ ਨੱਪਣ ਤੋਂ ਬਾਅਦ ਅਤੇ ਆਪਣੇ ਤਾਂ ਜਿਵੇਂ ਉਹ ਕਰਦੇ ਅੱਗ ਲਾਉਂਦੇ, ਉੱਧਰ ਕਬਰ 'ਚ ਨੱਪਦੇ ਹੈਗੇ ਜਿਹੜੇ ਅੰਗਰੇਜ਼ ਹੁੰਦੇ ਆ, ਮਤਲਬ ਫੋਰਨ ਵਾਲੇ, ਕਬਰ 'ਚ ਨੱਪ ਦਿੰਦੇ ਮੁਸਲਮਾਨ ਵੀ। ਅਤੇ ਕਬਰ 'ਚ ਨੱਪਿਆ ਆਉਂਦੇ ਆ ਜਦੋਂ, ਅਤੇ ਉਹ ਪੱਟ ਲਿਆਉਂਦਾ ਰਾਤ ਨੂੰ, ਅਤੇ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਹੁੰਦਾ ਆਪਦੀ ਮਾਂ ਨੂੰ। ਜਦੋਂ ਪੱਟ ਲਿਆਉਂਦੇ ਹੈਗੇ ਅਤੇ ਫਿਰ ਉਹ ਤੋਂ ਬਾਅਦ ਮਤਲਬ ਵੀ ਉਹ ਬੋਡੀ ਆਪਦੇ ਕੋਲ ਰੱਖ ਲੈਂਦਾ, ਜਿਹੜੇ ਅੰਦਰਲੇ ਅੰਗ ਆ ਵੀ ਮਤਲਬ ਉਹ ਜ਼ਿਆਦਾ ਗਲ ਜਾਂਦੇ ਆ ਛੇਤੀ, ਅਤੇ ਉਹ ਕੱਢ ਕੇ ਅਤੇ ਉਹ ਆਪਦੇ ਕੋਲ ਰੱਖ ਲੈਂਦਾ, ਉਹ ਅੱਡ ਰੱਖ ਲੈਂਦਾ, ਜਿਹੜੀ ਚਮੜੀ ਹੁੰਦੀ ਹੈ ਉਹ ਆਪਦੇ ਨਾਲ ਰੱਖ ਲੈਂਦਾ। ਅਤੇ ਉਹ ਕਹਿੰਦਾ ਜਦੋਂ ਫੜਿਆ ਗਿਆ ਸੀਗਾ ਇਹ ਪਹਿਲਾਂ, ਮੈਂ ਉਹਦਾ ਬਚਪਨ ਦੱਸ ਰਿਹਾ ਸਾਨੂੰ ਹੁਣ। ਉਹ ਜਦੋਂ ਉਹ ਹੁਣ ਉਹਦਾ ਇੰਟਰਵਿਊ ਲੈਤੇ ਉਹ ਬਹੁਤ ਜਾਣਿਆਂ ਨੇ, ਅਤੇ ਉਹ ਤੋਂ ਬਾਅਦ ਜਦੋਂ ਫੜਿਆ ਜਾਂਦਾ ਅਤੇ ਉਹ ਕਹਿੰਦਾ ਮੈਂ ਜਦੋਂ ਆਪਦੀ ਮਾਂ ਨੂੰ ਮਿਸ ਕਰਦਾ ਸੀਗਾ ਨਾ, ਕਹਿੰਦਾ ਮੈਂ ਜਿਹੜੀ ਉਹਦੀ ਚਮੜੀ ਬਣਾਈ ਸੀਗੀ ਉਹਦੇ ਵਿੱਚ ਪੈ ਜਾਂਦਾ ਸੀਗਾ, ਮਤਲਬ ਵਿੱਚ ਪੈ ਕੇ ਅਤੇ ਜਾਂ ਉਹਨੂੰ ਨਾਲ ਪਾ ਲੈਂਦਾ ਸੀਗਾ ਅਤੇ ਜਾਂ ਉਹਦੀ ਚਮੜੀ 'ਚ ਪੈ ਜਾਂਦਾ ਸੀਗਾ। ਇਹ ਸੀਗਾ ਮਤਲਬ ਵੀ ਈਡੀ ਬਹੁਤ ਮਤਲਬ ਵੀ ਗੰਦਾ ਬੰਦਾ ਸੀਗਾ ਈਡੀ, ਅਤੇ ਚਾਦਰ ਹੀ ਬਣਾ ਛੱਡੀ ਸੀਗੀ ਇੱਕ ਤਰ੍ਹਾਂ ਦੀ ਆਪਦੀ ਮਾਂ ਦੀ ਚਮੜੀ ਨੂੰ। ਅਤੇ ਇਕੱਲਾ ਰਹਿ ਗਿਆ ਸੀਗਾ, ਨਾ ਕੋਈ ਦਿਲ ਲੱਗਦਾ ਸੀਗਾ, ਹਰ ਕਿਤੇ ਨਹੀਂ ਦਿਲ ਲੱਗਦਾ ਸੀਗਾ। ਪਰ ਨਾ ਜਦੋਂ ਹੁਣ ਫਿਰ ਉਹ ਤੋਂ ਬਾਅਦ ਕਿਤਾਬਾਂ ਪੜ੍ਹਨੀਆਂ ਸਟਾਰਟ ਕਰਤੀਆਂ ਉਹਨੇ, ਕਿਤਾਬਾਂ ਵੀ ਉਹੋ ਜਿਹੀਆਂ ਪੜ੍ਹਨੀਆਂ ਵੀ ਉਹਨੇ ਮਨੁੱਖ ਨੂੰ ਖਾਣਾ ਕਿਵੇਂ ਖਾਣਾ ਚਾਹੀਦਾ ਮਨੁੱਖ ਨੂੰ। ਅਤੇ ਇੱਕ ਨਾ ਇੱਕ ਐਲਸ, ਮਤਲਬ ਵੀ ਐਲਸ ਇੱਕ ਮਤਲਬ ਵੀ ਲੇਡੀ ਹੈਗੀ, 24 ਸਾਲਾਂ ਦੀ ਐਲਸ ਲੇਡੀ ਹੋਈ, ਐਲਸ ਕੇਸ ਉਹਦਾ ਨਾਮ ਸੀਗਾ। ਅਤੇ ਉਹਦੀ ਕਹਾਣੀ ਵੀ ਲੈ ਕੇ ਆਵਾਂਗੇ ਆਪਾਂ। ਉਹ ਵੀ ਮਤਲਬ ਇਹ ਤੋਂ ਵੀ ਭਿਆਨਕ, ਮਤਲਬ ਇਹ ਤੋਂ ਵੀ ਗੰਦੀ ਔਰਤ ਸੀਗੀ, ਉਹ ਵੀ 24 ਸਾਲਾਂ ਦੀ ਸੀਗੀ ਉਹ। ਅਤੇ ਜਿਹੜਾ ਵਿੱਚ ਦੂਜਾ ਯੁੱਧ ਹੋਇਆ ਗਾ, ਉਦੋਂ ਬਾਅਦ ਉਹਨਾਂ ਟੈਟੂ ਬਣੇ ਸੀਗੇ ਜਿਹੜੇ, ਉਹ ਟੈਟੂਆਂ ਦੀ ਚਮੜੀ ਲਾਹ ਕੇ ਉਹ ਵੀ ਆਪਦੇ ਮਤਲਬ ਕਮਰੇ 'ਚ ਸਜਾਉਂਦੀ ਸੀਗੀ। ਉਹਦੀ ਕਹਾਣੀ ਆਪਾਂ ਦੁਬਾਰਾ ਲੈ ਕੇ ਆਵਾਂਗੇ। ਅਤੇ ਉਹ ਮਤਲਬ ਉਹਦੀਆਂ ਕਿਤਾਬਾਂ ਬਹੁਤ ਪੜ੍ਹਦਾ ਸੀਗਾ, ਬਹੁਤ ਆਕਰਸ਼ਿਤ ਸੀਗਾ ਉਹਦੇ ਵੱਲ, ਤਾਂ ਕਰਕੇ ਉਹਦੇ ਵਰਗਾ ਬਣਨਾ ਚਾਹੁੰਦਾ ਸੀਗਾ ਇਹ। ਹਾਂ, ਪਰ ਤੋਂ ਬਾਅਦ ਮੈਰੀ ਉਹ ਫਿਰ ਉਹ ਮਤਲਬ ਪੁਲਿਸ ਵਾਲਿਆਂ ਨੇ ਦੋ ਸਵਾਲ ਪੁੱਛੇ ਸੀਗੇ ਉਹਨੂੰ ਵੀ ਤੂੰ ਇਹ ਬਾਡੀ ਕਿੱਥੋਂ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ? ਉਹ ਕਹਿੰਦਾ ਵੀ ਮੈਂ ਤਾਂ ਜਿਹੜੀਆਂ ਸਾਰੀਆਂ ਕਬਰਾਂ 'ਚੋਂ ਪੱਟੀਆਂ ਸੀਗੀਆਂ, ਅਤੇ ਜਿਹੜੀਆਂ ਅੱਧੀਆਂ ਮੈਂ ਕਬਰਾਂ 'ਚ ਪੱਟੀਆਂ ਸੀਗੀਆਂ, ਅਤੇ ਕੁਛ ਮੈਂ ਜਿਹੜੇ ਗੂੰਗੇ ਬੋਲੇ ਹੁੰਦੇ ਸੀਗੇ ਉਹਨਾਂ ਨੂੰ ਮਾਰ ਦਿੰਦਾ ਸੀਗਾ। ਅਤੇ ਉਹਨੇ ਦੋ ਕਤਲ ਤਾਂ ਮੰਨ, ਤਿੰਨ ਚਾਰ ਕਤਲ ਮੰਨ ਗਿਆ ਸੀਗਾ। ਇੱਕ ਤਾਂ ਪੁਲਿਸ ਵਾਲਿਆਂ ਦੇ ਸਾਹਮਣੇ, ਦੋ ਕਤਲ ਸਾਹਮਣੇ ਸੀਗੇ, ਇੱਕ ਤਾਂ ਮੈਰੀ ਦਾ ਅਤੇ ਇੱਕ ਉਹਦੀ ਮਾਂ ਦਾ, ਪੁਲਿਸ ਵਾਲੇ ਦੀ ਮਾਂ ਦਾ, ਜਿਹਦਾ ਮਤਲਬ ਵੀ ਉਹਦਾ ਕੀ ਨਾਮ ਸੀਗਾ, ਬਰੈਸਟਨ ਦਾ।
ਤੇ ਇਹ ਕਹਾਣੀ ਸੀਗੀ। ਤੇ ਤੋਂ ਬਾਅਦ ਉਹਨੂੰ ਸਜ਼ਾ ਹੋਈ ਆ। ਜਦੋਂ ਸਜ਼ਾ ਹੁੰਦੀ ਆ ਉਹਨੂੰ, ਸੌਰੀ, 21 ਨਵੰਬਰ 1957 ਨੂੰ ਉਹਤੇ ਮੁਕੱਦਮਾ ਚੱਲਦਾ। ਮੁਕੱਦਮਾ ਜਦੋਂ ਫਿਰ ਉਹ ਤੋਂ ਬਾਅਦ ਡਾਕਟਰ ਆ ਜਾਂਦੇ ਆ, ਡਾਕਟਰ ਕਹਿੰਦੇ ਇਹਦਾ ਦਿਮਾਗੀ ਸੰਤੁਲਨ ਠੀਕ ਨਹੀਂ ਤੇ ਵੀ ਤਾਂ ਕਰਕੇ ਇਹਨੂੰ ਪਾਗਲਖਾਨੇ, ਮਤਲਬ ਵੀ ਪਾਗਲਾਂ ਵਾਲੀ ਜੇਲ੍ਹ 'ਚ ਭੇਜਿਆ ਜਾਵੇ। ਇਹ ਪਾਗਲਾਂ ਵਾਲੀ ਜੇਲ੍ਹ ਜਾਂਦਾ ਜਦੋਂ, ਉਦੋਂ ਬਾਅਦ ਡਾਕਟਰ ਫੇਰ ਆਉਂਦੇ ਆ, ਉਹ ਮਤਲਬ ਉਹਦਾ ਟਰੀਟਮੈਂਟ ਚੱਲਦਾ, ਪੂਰਾ ਜ਼ਿਆਦਾ ਟਰੀਟਮੈਂਟ ਚੱਲਦਾ ਤੇ ਉਦੋਂ ਬਾਅਦ ਫਿਰ ਉਹਨੂੰ ਮਤਲਬ ਵੀ ਨੋਰਮਲ ਕਰਾਰ ਕਰ ਦਿੰਦੇ ਹੈਗੇ। ਤੇ ਨੋਰਮਲ ਕਰਾਰ ਕਰਨ ਤੋਂ ਬਾਅਦ ਫਿਰ ਉਹ ਸਕੀਮ ਲਾ ਦਿੰਦਾ ਇੱਕ ਜਾਂਦਾ ਸਕੀਮ, ਪਤਾ ਨਹੀਂ ਜਾਣ ਕੇ ਕਹਿ ਰਿਹਾ ਹੁੰਦਾ ਕਿ ਪਤਾ ਨਹੀਂ ਸੱਚੀ ਭੁੱਲ ਗਿਆ ਹੁੰਦਾ। ਉਹ ਕਹਿੰਦਾ ਮੈਂ ਤਾਂ ਸਭ ਕੁਝ ਹੀ ਭੁੱਲਿਆ ਬੈਠਾ ਉਹਦਾ ਪਿਛਲਾ। ਜੋ ਨੋਰਮਲ ਹੋ ਜਾਂਦਾ ਹੈਗਾ ਤੇ ਨੋਰਮਲ ਕਰਾਰ ਕਰ ਦਿੰਦੇ ਹੈਗੇ ਉਹਨੂੰ। ਉਦੋਂ ਬਾਅਦ ਫਿਰ ਉਹਨੂੰ ਸਜ਼ਾ ਸੁਣਾ ਦਿੱਤੀ ਜਾਂਦੀ ਹੈਗੀ, ਮਤਲਬ ਵੀ ਜਿਹੜੀ ਉਹਦੀ ਸਾਰੀ ਪ੍ਰਾਪਰਟੀ ਹੁੰਦੀ ਹੈਗੀ ਤੇ ਉਹਨੂੰ ਅੱਗ ਲੱਗ ਜਾਂਦੀ ਹੈ ਕਿ ਮਤਲਬ ਵੀ ਉਹ ਰਹੱਸ ਬਣ ਕੇ ਰਹਿ ਗਿਆ ਵੀ ਅੱਗ ਕਿਹਨੇ ਲਾਈ, ਕਿਉਂ ਲਾਈ, ਕਿਵੇਂ ਲੱਗੀ। ਮਤਲਬ ਵੀ 155 ਏਕੜ ਸੀਗੀ ਉਹਦੀ ਤੇ 155 ਤੋਂ ਜਿਹੜਾ ਮਤਲਬ ਵੀ ਘਰ-ਬਾਰ ਸਭ ਕੁਝ ਜੋੜ ਕੇ 195 ਏਕੜ ਦੀ ਪ੍ਰਾਪਰਟੀ ਬਣਦੀ ਸੀਗੀ ਉਹਦੇ ਕੋਲ ਤੇ ਉਹ ਸਾਰੀ ਨੂੰ ਅੱਗ ਲੱਗ ਜਾਂਦੀ ਹੈਗੀ। ਕਿਵੇਂ ਅੱਗ ਲੱਗਦੀ ਹੈਗੀ, ਉਹ ਮਤਲਬ ਇੱਕ ਰਹੱਸ ਬਣ ਕੇ ਰਹਿ ਗਿਆ। ਤੇ ਉਹ ਮੈਂ ਜਦੋਂ ਕਈ ਕਹਿੰਦੇ ਆ ਵੀ ਜਿਹੜੇ ਮਤਲਬ ਵੀ ਉਹਦੀ ਮਾਂ ਦਾ ਬਦਲਾ ਲੈਣ ਲਈ ਉਹ ਪੁਲਿਸ ਵਾਲੇ ਨੇ ਅੱਗ ਲਾਈ ਸੀਗੀ ਉਹਦੀ ਸਾਰੀ ਪ੍ਰਾਪਰਟੀ ਨੂੰ। ਤੇ ਜਿੰਨੇ ਮੂੰਹ ਓਨੀਆਂ ਗੱਲਾਂ ਇਹਦੀਆਂ ਤਾਂ। ਚਲੋ, ਬਾਕੀ ਅੱਜ ਵਾਲੀ ਕਹਾਣੀ ਇੱਥੇ ਸਮਾਪਤ ਹੁੰਦੀ ਹੈ। ਆਪਾਂ ਮਿਲਦੇ ਹਾਂ ਅਗਲੀ ਕਹਾਣੀ ਲੈ ਕੇ। ਕਿੱਦਾਂ ਲੱਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ।